ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆਏ ਹੋਏ ਆ ਜੀ ਮੋਟਰ ਤੇ ਗੇੜਾ ਮਾਰਨ, ਨਾਲੇ ਬੰਦਿਆਂ ਦੀ ਲੈ ਕੇ ਆਏ ਤੇ ਆਪਾਂ ਚਾਹ ਜੀ ਦੁਪਹਿਰ ਦੀ। ਮੌਸਮ ਬਹੁਤ ਸੋਹਣਾ ਹੋਇਆ ਵਾ, ਹਵਾ ਚੱਲ ਰਹੀ ਆ ਫੁੱਲ ਤੇਜ਼ ਜੀ ਐਨ। ਤੇ ਉਧਰ ਮੁਲਾਜ਼ਮ ਵੀ ਕੰਮ ਲੱਗਿਆ ਵਾ। ਆ ਲਾਇਆ ਵਾ ਵੀਰੇ ਜੁਗਾੜ ਜਿਹਾ ਇੱਕ, ਰੋਜ਼ ਬਹੁਤ ਆਉਂਦੇ ਨੇ, ਸਬਜ਼ੀ ਭਾਜੀ ਸਭ ਖਾ ਜਾਂਦੇ ਨੇ ਜਿੰਨੀ ਕੁ ਲਾਈ ਵੀ ਹੁੰਦੀ ਆ। ਉਹਦੇ ਕਰਕੇ ਹੁਣ ਆਹ ਤਾਰਾਂ ਜਿਹੀਆਂ ਲਾਈਆਂ ਵੀਆਂ ਨੇ। ਤੇ ਆਪਾਂ ਨਾਲੇ ਜੀਰੀ ਚੈੱਕ ਕਰਕੇ ਆਵਾਂਗੇ ਜੀ, ਦੇਖਦੇ ਹਾਂ ਵੀ ਨਿਸਰ ਆਈ ਜਾਂ ਨਹੀਂ ਜੀ ਪੂਰੀ ਜੀਰੀ। 26R1509 ਕਰਾਵਾਂਗੇ ਤੁਹਾਨੂੰ ਚੈੱਕ। ਸੁਨੀਲ, ਚਾਹ ਪੀ ਲੈ ਵੀਰੇ। ਹਵਾ ਨੇ ਤਾਂ ਹਨੇਰੀ ਲਿਆਂਦੀ ਪਈ ਅੱਜ ਫੁੱਲ। ਹਵਾ ਨੇ ਤਾਂ ਹਨੇਰੀ ਲਿਆਂਦੀ ਪਈ ਆ ਮਹਾਂ ਪੂਰੀ ਅੱਜ, ਐਨ ਹਨੇਰੀ ਮਾਂ ਕੇ ਚੱਲ ਰਹੀ ਆ। ਹਥਿਆਰ ਵੀ ਤਾਂ ਬਹੁਤ ਬੜਾ ਚੱਕਿਆ ਵਾ ਓਏ।
ਹਥਿਆਰ ਤਾਂ ਵੀਰੇ ਚੱਕਣਾ ਪੈਂਦਾ, ਲਵੇ ਗੰਨਾ ਸੇਰ ਸੂਰ ਆ ਜਾਂਦਾ ਕਿੱਧਰ ਕਿੱਧਰ।
ਤੇ ਇੱਕ ਵੀਰੇ ਬੇਨਤੀ ਜੀ, ਆਪਣੀ ਵੀਡੀਓ ਤੋਂ ਦੇਖਣ ਤੋਂ ਪਹਿਲਾਂ ਜੀ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਵੀਡੀਓ ਦੇਖ ਕੇ ਜੀ ਆਪਣੀ ਵੀਡੀਓ ਨੂੰ ਜਰੂਰ ਕਮੈਂਟ ਅਤੇ ਲਾਈਕ ਜਰੂਰ ਕਰਿਓ ਜੀ। ਕਰੋ ਚੈੱਕ ਵੀਰੇ, 126 ਵੈਰਾਈਟੀ ਹੈ ਜੀ ਆਪਣੀ, ਤਕਰੀਬਨ ਸਾਰੀ ਨਿਸਰ ਆਈ ਇਹ। ਇੱਕ ਸਪਰੇਅ ਕਰੀ ਜੀ ਇਹਦੇ ਵਿੱਚ ਆਪਾਂ ਨੇ ਹੁਣ ਤੱਕ। ਗੋਭ ਦੀ ਸੁੰਡੀ ਵਾਲੀ ਸਪਰੇਅ ਕਰਤੀ ਤੀ ਵੀਰੇ ਆਪਾਂ ਨੇ ਨਿਸਾਰੇ ਤੋਂ ਪਹਿਲਾਂ, ਨਾਲ ਆਪਾਂ ਨੇ ਤੇਲੇ ਵਾਲੀ ਪਾ ਲਈ ਤੀ ਜੀ, ਨਾਲ ਉੱਲੀ ਵਾਲੀ, ਤਿੰਨ ਸਪਰੇਹਾਂ ਮਿਲਾ ਕੇ ਕਰਤੀ ਤੀ ਜੀ। ਅਤੇ ਗੋਭ ਦੀ ਸੁੰਡੀ ਦੀ ਸਪਰੇਅ ਆਪਾਂ ਨੇ ਵੀਰੇ ਨਿਸਾਰੇ ਤੋਂ ਪਹਿਲਾਂ ਕਰਨ ਦਾ ਇਹੀ ਫਾਇਦਾ ਤਾ ਵੀ ਗੋਭ ਦੀ ਸੁੰਡੀ ਲੱਗੀ ਨਹੀਂ ਜੀ ਆਪਣੇ, ਬਹੁਤ ਵਧੀਆ ਖੜ੍ਹਿਆ ਜੀ ਆਪਣਾ ਝੋਨਾ। ਗੋਭ ਦੀ ਸੁੰਡੀ ਤਾਂ ਐਂ ਕਹਿ ਸਕਦੇ ਹਾਂ ਵੀਰੇ ਆਪਾਂ ਇਹਦੇ ਵਿੱਚ 0% ਕਹਿ ਸਕਦੇ ਹਾਂ ਆਪਾਂ, ਕਿਸੇ ਕਿਸੇ ਪੇਡੇ ਨੂੰ ਆ ਬਸ, ਕੋਈ ਉਹ 1-2% ਕਹਿ ਸਕਦੇ ਹਾਂ ਆਪਾਂ ਵੀਰੇ। ਇੱਕ ਹੋਰ ਚੀਜ਼ ਇਹਦੇ ਵਿੱਚ ਵੀਰੇ, ਬੌਣੇ ਬੂਟੇ ਦੀ ਸ਼ਿਕਾਇਤ ਨਹੀਂ ਹੈਗੀ ਜਮਾਂ ਵੀ। ਤਕਰੀਬਨ 26 ਵੈਰਾਈਟੀਆਂ 'ਚ ਵੀਰੇ ਕਿਸੇ 'ਚ ਵੀ ਨਹੀਂ ਹੈਗੀ ਬੌਣੇ ਬੂਟੇ ਦੀ ਦਿੱਕਤ। ਤੇ 24 ਜੂਨ ਦਾ ਝੋਨਾ ਲੱਗਿਆ ਹੋਇਆ ਜੀ ਆਪਣਾ ਇਹ, ਕਰ ਸਕਦੇ ਹੋ ਤੁਸੀਂ ਚੈੱਕ। ਅਤੇ ਇੱਕ ਹੋਰ ਗੱਲ ਆ ਵੀਰੇ, ਜਦੋਂ ਨਾ ਆਪਣਾ ਝੋਨਾ ਨਿਸਾਰੇ ਤੇ ਹੋਵੇ ਤਾਂ ਝੋਨੇ ਨੂੰ ਆਪਣੇ ਨੂੰ ਵੀਰੇ ਵੱਧ ਤੋਂ ਵੱਧ ਪਾਣੀ ਲਾਵੇ, ਕਿਉਂਕਿ ਜਦੋਂ ਆਪਾਂ ਘੱਟ ਪਾਣੀ ਲਾਉਂਦੇ ਹਾਂ ਤਾਂ ਉਹਦੇ ਵਿੱਚ ਵੀਰੇ ਆਪਣਾ ਨੁਕਸਾਨ ਆ, ਕਿਉਂਕਿ ਇਸ ਟਾਈਮ 'ਤੇ ਵੀਰੇ ਝੋਨਾ ਵੱਧ ਤੋਂ ਵੱਧ ਪਾਣੀ ਮੰਗਦਾ ਅਤੇ ਆਪਾਂ ਨੂੰ ਟਾਈਮ 'ਤੇ ਪਾਣੀ ਲਾਉਣਾ ਚਾਹੀਦਾ, ਟਾਈਮ ਟੂ ਟਾਈਮ 'ਤੇ, ਜਿਹੜੀ ਕਿ ਦਾਣੇ ਬਣਨ 'ਚ ਦਿੱਕਤ ਨਾ ਆਵੇ ਝੋਨੇ ਨੂੰ। ਇਹ ਜ਼ਰੂਰ ਗੱਲ ਦਾ ਧਿਆਨ ਰੱਖੇ ਵੀਰੇ ਨਿਸਾਰੇ ਟਾਈਮ।
ਹੁਣ ਇੱਕ ਅਗਲੀ ਸਪਰੇਅ ਕਰਾਂਗੇ ਜੀ, ਕਿਹੜੀ ਕਰਾਂਗੇ ਜ਼ਰੂਰ ਕਰਾਂਗੇ ਤੁਹਾਡੇ ਨਾਲ ਸ਼ੇਅਰ। ਇੱਧਰ ਗੰਨਾ ਹੈ ਆਪਣਾ, ਗੰਨਾ ਵੀ ਗਿਰ ਗਿਆ ਜੀ। ਮੀਂਹ ਜਿਹੜਾ ਪਿਆ ਜੀ ਹੁਣ 4-5 ਦਿਨ, ਜ਼ਿਆਦਾ ਮੀਂਹ ਤਾਂ ਨਹੀਂ ਪਿਆ ਹੈਗਾ, ਲੇਕਿਨ ਵਧੀਆ ਮੀਂਹ ਪਿਆ, ਹਵਾ ਵੀ ਚੱਲੀ ਹੈ ਨਾਲ, ਉਹਦੇ ਨਾਲ ਗੰਨਾ ਗਿਰ ਗਿਆ ਤਾ ਆਪਣਾ। ਇੱਕ ਨਾ ਜਿਹੜੀ ਆਪਾਂ ਵੀਰੇ ਗੋਭ ਦੀ ਸੁੰਡੀ ਦੀ ਸਪਰੇਅ ਕਰਦੇ ਹਾਂ, ਜਿਵੇਂ ਕੋਰਾਜੀਨ ਕਰਦੇ ਹਾਂ ਆਪਾਂ, ਜੇ ਵੀਰੇ ਲੱਗਣ ਤੋਂ ਪਹਿਲਾਂ ਕਰ ਦੇਵੇ ਕੋਰਾਜੀਨ ਤਾਂ ਉਹਦੇ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਵੀਰੇ। ਆਪਾਂ ਇਹਦੇ ਵਿੱਚ ਲੱਗਣ ਤੋਂ ਪਹਿਲਾਂ ਹੀ ਕਰਤੀ ਤੀ ਅਤੇ ਬਹੁਤ ਵਧੀਆ ਰਿਜ਼ਲਟ ਦਿਆ ਜੀ ਕੋਰਾਜੀਨ ਨੇ। ਤਕਰੀਬਨ ਆਪਾਂ ਇਹ ਕਹਿ ਸਕਦੇ ਹਾਂ, ਚਲੋ ਜੇ 0% ਨਹੀਂ ਤਾਂ 1-2% ਕਹਿ ਸਕਦੇ ਹਾਂ ਵੀਰੇ, ਜ਼ਿਆਦਾ ਨਹੀਂ ਹੈਗੀ। ਆਪਣੇ ਜਿਹੜਾ ਫੋਕਾ ਛਿੱਟਾ ਬਹੁਤ ਵਧੀਆ ਅਤੇ ਬੌਣੇ ਬੂਟੇ ਤੋਂ ਬਿਲਕੁਲ ਰਹਿਤ ਆ ਵੀਰੇ ਇਹ। ਕਰ ਸਕਦੇ ਹੋ ਤੁਸੀਂ ਚੈੱਕ, ਇੱਕ ਸਾਰ ਖੜ੍ਹਾ ਵੀਰੇ ਝੋਨਾ। 1509 ਵੈਰਾਈਟੀ ਕਰੋ ਚੈੱਕ ਵੀਰੇ ਆਪਣੀ। ਇਹ ਵੀ ਝੋਨਾ ਆਪਣਾ ਤਕਰੀਬਨ ਸਾਰੇ ਹੀ ਨਿਸਰ ਗਿਆ ਜੀ, 100 ਚੋਂ 100% ਨਿਸਰ ਗਿਆ ਇਹ ਵੀ ਝੋਨਾ ਆਪਣਾ। ਇਹ ਵੀ ਬਾਬੇ ਦੀ ਕਿਰਪਾ ਨਾਲ ਆਪਣੇ ਫੋਕੇ ਛਿੱਟੇ ਤੋਂ ਰਹਿਤ ਹੈ ਜੀ, ਕਿਉਂਕਿ ਇਹਦੇ ਪਰ ਵੀ ਆਪਣੇ ਗੋਭ ਦੀ ਸੁੰਡੀ ਵਾਲੀ ਸਪਰੇਅ ਕਰਤੀ ਤੀ ਜੀ, ਪਹਿਲਾਂ ਹੀ ਕਰਤੀ ਤੀ ਇਹਦੇ ਪਰ ਵੀ ਆਪਣੇ ਗੋਭ ਦੀ ਸੁੰਡੀ ਵਾਲੀ। ਬਹੁਤ ਘੱਟ ਹੈ ਯਾਨੀ ਕਿ ਫੋਕਾ ਛਿੱਟਾ ਆਪਾਂ ਕਹਿ ਸਕਦੇ ਹਾਂ। ਅਤੇ ਝੰਡਾ ਪੱਤਾ ਵੀ ਆਪਣੇ ਬਿਲਕੁਲ ਵੀ ਨਹੀਂ ਹੈਗਾ ਵੀਰੇ, ਬਹੁਤ ਘੱਟ ਆ ਝੰਡਾ ਪੱਤਾ, 1-2% ਕਹਿ ਸਕਦੇ ਹਾਂ ਆਪਾਂ ਝੰਡਾ ਪੱਤਾ। ਇਹ 'ਚ ਵੀ ਆਪਣੇ ਬੌਣਾ ਬੂਟਾ ਵੀਰੇ ਰਹਿਤ ਆ, ਬਿਲਕੁਲ ਵੀ ਬੌਣਾ ਬੂਟਾ ਨਹੀਂ ਹੈਗਾ ਜੀ। ਅਤੇ ਪਾਣੀ ਲਾ ਤਾ ਜੀ ਆਪਣੇ ਅੱਜ, ਕਿਉਂਕਿ ਵੀਰੇ ਨਿਸਾਰਾ ਹੁਣ ਨਿਸਾਰੇ ਟਾਈਮ, ਟਾਈਮ ਟੂ ਟਾਈਮ ਪਾਣੀ ਲਾਈ ਜਾਵੇ, ਬਹੁਤਾ ਝੋਨਾ ਸੁਕਾਵੇ ਨਾ ਪਾਣੀ ਤੋਂ, ਉਹਦੇ ਵਿੱਚ ਫਿਰ ਆਪਣੀ ਨੁਕਸਾਨ ਆ। ਵੀਡੀਓ ਅਤੇ ਵੀਰੇ ਜਿਹੜਾ ਆਪਾਂ ਨੇ ਇਹਦੇ ਵਿੱਚ ਝੰਡੇ ਪੱਤੇ ਤੋਂ ਨਾ ਫੰਗੀਸਾਈਡ ਵਰਤਿਆ ਤਾ, ਆਪਣੇ ਚੈਨਲ 'ਤੇ ਜਾ ਕੇ ਵੀਰੇ ਵੀਡੀਓ ਪਾਈ ਵੀ ਆ, ਤੁਸੀਂ ਚੈੱਕ ਕਰਿਓ ਜੀ। ਆਪਣੇ ਮੁੱਛਲ 1401 'ਚ ਵੀ ਨਹੀਂ ਆਪਣੇ ਝੰਡਾ ਪੱਤਾ ਆਇਆ ਬਿਲਕੁਲ ਵੀ ਜੀ, ਅਤੇ ਆਪਣੀ 1509 ਇਹਦੇ ਵਿੱਚ ਵੀ ਬਿਲਕੁਲ ਨਹੀਂ ਹੈਗਾ, 1-2% ਆ ਜੀ ਆਪਾਂ ਕਹਿ ਸਕਦੇ ਹਾਂ। ਬਹੁਤ ਵਧੀਆ ਕੰਮ ਕਰਿਆ ਜੀ ਉਹਨੇ ਫੰਗੀਸਾਈਡ ਨੇ। ਜਿੱਦਾਂ ਜਿੱਦਾਂ ਪਾਉਣਾ ਜੀ ਆਪਾਂ ਨੇ, ਉਹ ਸਾਰੀ ਵੀਡੀਓ ਆਪਣੇ ਡਿਟੇਲ 'ਚ ਪਾਈ ਵੀ ਹੈ ਜੀ ਆਪਣੇ ਚੈਨਲ 'ਤੇ, ਤੁਸੀਂ ਜਾ ਕੇ ਚੈੱਕ ਕਰਿਓ ਜ਼ਰੂਰ। ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਵੀਡੀਓ ਨੂੰ ਵੀਰੇ ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਜੀ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।